ਕਿਰਪਾ ਨਿਧ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ। ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ, ਵਿਲੱਖਣਤਾ ਦਾ ਪ੍ਰਤੀਕ, ਸਿੱਖ ਸ਼ਸਤਰ ਕਲਾ ਅਤੇ ਚੜ੍ਹਦੀ ਕਲਾ ਦਾ ਪ੍ਰਤੀਕ।
ਖਾਲਸੇ ਦੀ ਜਨਮ ਤੇ ਕਰਮ ਭੂਮੀ।
ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ।
ਹੋਲੀ ਤੋਂ
ਅਗਲੇ ਦਿਨ ਮਨਾਇਆ ਜਾਣ ਵਾਲਾ ਇੱਕ ਨਿਵੇਕਲਾ ਤਿਉਹਾਰ, ਆਜ਼ਾਦੀ ਦਾ ਸੁਨੇਹਾ, ਪੁਰਾਣੇ ਰੀਤੀ ਰਿਵਾਜਾਂ ਨੂੰ ਤਿਆਗ ਕੇ ਦਾ ਸੁਨੇਹਾ ਦੇਣ ਵਾਲਾ, ਪਰੰਪਰਾਗਤ ਰਿਵਾਜਾਂ ਨੂੰ ਤਿਆਗ ਕੇ ਵੀ ਲੋਕਾਂ ਦੀ ਆਜ਼ਾਦੀ ਨੂੰ, ਜ਼ਿੰਦਗੀ ਨੂੰ ਨਵੀਂ ਸੇਧ ਦੇਣ ਵਾਲਾ, ਸਮਾਜਿਕ ਬੁਰਾਈਆਂ ਤੇ ਕੁਰੀਤੀਆਂ ਨੂੰ ਦੂਰ ਕਰਨ ਵਾਲਾ, ਸਮਾਜ ਵਿੱਚ ਫੈਲੀ ਨਫ਼ਰਤ ਅਤੇ ਅਖੰਡਤਾ ਨੂੰ ਦੂਰ ਕਰਨ ਵਾਲਾ, ਏਕੇ ਦਾ ਪ੍ਰਤੀਕ, ਸਮਾਜ ਵਿੱਚ ਨਵੀਂ ਚੇਤਨਾ ਭਰਨ ਵਾਲਾ, ਖਾਲਸੇ ਨੂੰ ਨਿਆਰਾਪਨ ਬਖਸ਼ਣ ਵਾਲਾ ਤਿਉਹਾਰ ਹੋਲਾ ਮਹੱਲਾ, ਜਿਸ ਦਾ ਆਗਾਜ਼ ਨਗਾਰਿਆਂ ਦੀ ਚੋਟ ਤੇ ਕੀਤਾ ਜਾਂਦਾ ਹੈ। ਖਾਲਸਾਈ ਰੰਗ ਵਿੱਚ ਰੰਗੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਉੱਪਰ ਦਸ਼ਮੇਸ਼ ਪਿਤਾ ਜੀ ਨੇ ਸਿੱਖੀ ਪ੍ਰਚਾਰ ਦਾ ਲੰਗਰ ਆਰੰਭਿਆ। ਵਿੱਚ ਧਾਰਮਿਕ ਸਿੱਖਿਆ ਦੇ ਨਾਲ-ਨਾਲ ਅਸਤਰਾਂ ਸ਼ਸਤਰਾਂ ਦੀ ਵਿੱਦਿਆ, ਸੂਰਵੀਰ ਯੋਧਿਆਂ ਵਿੱਚ ਬਲ, ਉਦਮ ਤੇ ਦਲੇਰੀ ਭਰਨ ਦੇ ਲਈ ਦਸ਼ਮੇਸ਼ ਪਿਤਾ ਜੀ ਨੇ ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਅਨੋਖਾ ਲੰਗਰ ਆਰੰਭਿਆ, ਜਿਸ ਵਿੱਚ ਪੰਥ Azad soch ਦੇ ਮਾਲਕ ਦੀ ਸਿਰਜਣਾ ਕਰਦਾ ਹੈ, ਸਮਾਜ ਵਿੱਚ ਨਵੀਂ ਚੇਤਨਾ ਪੈਦਾ ਕਰ ਸਕਦਾ ਹੈ। ਅਨੁਮਾਨ ਲਗਾ ਸਕਦੇ ਹਾਂ ਕਿ ਇਸ ਸਮਾਜ ਤੋਂ ਨਵੇਂ ਸਮਾਜ ਦੀ ਸਿਰਜਣਾ ਕੀਤੀ ਜਾਏ, ਜਿਸ ਵਿੱਚ ਸਮਾਜਿਕ ਕੁਰੀਤੀਆਂ, ਪਸ਼ੂ ਬਿਰਤੀਆਂ ਦੀ ਕੋਈ ਥਾਂ ਨਾ ਹੋਵੇ। ਸਿੱਖ ਸਾਰੀਆਂ ਕੁਰੀਤੀਆਂ ਦੇ ਖਿਲਾਫ ਡਟ ਕੇ ਖੜ੍ਹੇ ਹੋਣ ਵਾਲੇ ਹੋਣ। ਅੱਜ ਦਾ ਐਸੇ ਆਦਰਸ਼ ਮਨੁੱਖ ਦੀ ਤਲਾਸ਼ ਕਰ ਰਿਹਾ ਸੀ ਜੋ ਨਵੀਂ ਚੇਤਨਾ ਦਾ ਧਾਰਨੀ ਹੋਵੇ, ਤੇ ਦਸ਼ਮੇਸ਼ ਪਿਤਾ ਜੀ ਨੇ ਦੀਆਂ ਸਾਰੀਆਂ ਕੁਰੀਤੀਆਂ ਨੂੰ ਦੂਰ ਕਰਨ ਦੇ ਲਈ ਆਪਣੇ ਸਿੰਘਾਂ ਵਿੱਚ ਨਿਆਰਾਪਨ ਭਰਨ ਦੀ ਕੋਸ਼ਿਸ਼ ਕੀਤੀ। ਸਿੰਘਾਂ ਨੂੰ ਤਿਆਰ ਬਰ ਤਿਆਰ, ਜ਼ੁਲਮ ਦਾ ਟਾਕਰਾ ਕਰਨ ਵਾਲੇ ਮਹਾਬਲੀ ਯੋਧਿਆਂ ਵਿੱਚ ਬਦਲਣ ਲਈ ਖਾਲਸਾਈ ਰੂਪ ਦਿੱਤਾ। ਭੇਟਾ ਘੋੜਿਆਂ ਦੀ ਹੋਵੇ, ਸ਼ੋਭਾ ਸ਼ਸਤਰਾਂ ਦੀ ਹੋਵੇ, ਹੁਕਮ ਰੱਬ ਜੀ ਦਾ ਹੋਵੇ ਅਤੇ ਧਰਤੀ ਅਨੰਦਪੁਰ ਦੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਹੋਲੀ ਤੋਂ ਅਗਲੇ ਦਿਨ ਮਨਾਇਆ ਜਾਣ ਵਾਲਾ ਇੱਕ ਅਨੋਖਾ ਨਿਵੇਕਲਾ ਤਿਉਹਾਰ ਹੋਲਾ ਮਹੱਲਾ। ਹੋਲੇ ਮਹੱਲੇ ਦੇ ਸ਼ਬਦੀ ਅਰਥ ਕੀ ਹਨ? ਹੋਲਾ ਮਹੱਲਾ ਕਿਉਂ ਮਨਾਇਆ ਜਾਣ ਲੱਗਿਆ? ਦਸ਼ਮੇਸ਼ ਪਿਤਾ ਜੀ ਨੇ ਹੋਲੇ ਮਹੱਲੇ ਦੀ ਸਿਰਜਣਾ ਕਿਉਂ ਕੀਤੀ ਅਤੇ ਸਿੰਘਾਂ ਨੂੰ ਤਿਆਰ ਬਰ ਤਿਆਰ ਖਾਲਸੇ ਦੇ ਰੂਪ ਵਿੱਚ ਕਿਵੇਂ ਬਦਲ ਦਿੱਤਾ? ਹੋਲਾ ਮਹੱਲਾ ਕਿਵੇਂ ਮਨਾਇਆ ਜਾਂਦਾ ਹੈ? ਹੋਲਾ ਮਹੱਲਾ ਕਿਸ ਅਸਥਾਨ ਤੇ ਮਨਾਇਆ ਜਾਂਦਾ ਹੈ ਅਤੇ ਦਸ਼ਮੇਸ਼ ਪਿਤਾ ਜੀ ਨੇ ਸਿੱਖਾਂ ਨੂੰ ਮਨ ਅਤੇ ਤਨ ਕਰਕੇ ਮਹਾਨ ਬਣਾਉਣ ਦੇ ਲਈ ਇਹ ਵੱਡਾ ਉਪਰਾਲਾ ਕਿਸ ਤਰ੍ਹਾਂ ਆਰੰਭ ਕੀਤਾ, ਇਤਿਹਾਸ ਸਰਵਣ ਕਰਾਂਗੇ। ਹੋਲੀ ਤੋਂ ਅਗਲੇ ਦਿਨ ਮਨਾਇਆ ਜਾਣ ਵਾਲਾ ਅਨੋਖਾ ਤਿਉਹਾਰ ਹੋਲਾ ਮਹੱਲਾ। ਲੋਕ ਪਰੰਪਰਾਗਤ ਤਰੀਕੇ ਦੇ ਨਾਲ ਹੋਲੀ ਮਨਾਇਆ ਕਰਦੇ ਸਨ। ਇਸੇ ਦੇ ਸਮਾਂਤਰ ਦਸ਼ਮੇਸ਼ ਪਿਤਾ ਜੀ ਨੇ ਹੋਲਾ ਮਹੱਲਾ ਖੇਡਣ ਦੀ ਰੀਤ ਚਲਾਈ, ਕਿਉਂਕਿ ਜਦੋਂ ਖਾਲਸੇ ਪੰਥ ਦੀ ਸਿਰਜਣਾ ਕੀਤੀ ਗਈ, ਗੁਰੂ ਜੀ ਨੇ ਪ੍ਰਵੀਨ ਸਿੱਖਾਂ ਨੂੰ ਯੁੱਧ ਵਿੱਦਿਆ ਵਿੱਚ ਵੀ ਨਿਪੁੰਨ ਬਣਾਉਣਾ ਚਾਹੁੰਦੇ ਸਨ। ਇੱਕ ਇਨਸਾਨ ਦੀ ਆਤਮਿਕ ਸੁਰੱਖਿਆ ਦੇ ਲਈ ਜ਼ਰੂਰਤ ਸੀ, ਇਸੇ ਲਈ ਗੁਰੂ ਜੀ ਨੇ ਨੂੰ ਨਵੇਂ ਤਰੀਕੇ ਨਾਲ ਹੋਲੇ ਮਹੱਲੇ ਮਨਾਉਣ ਦੀ ਜਾਂਚ ਦੱਸੀ। ਮੇਰੇ ਦਸਮ ਪਿਤਾ ਦਸ਼ਮੇਸ਼ ਜੀ ਨੇ ਸਿੰਘਾਂ ਨੂੰ ਦੀਵਾਲੀ, ਵਿਸਾਖੀ ਅਤੇ ਹੋਲੀ ਤਿਉਹਾਰ ਮਨਾਉਣ ਦੀ ਜਾਂਚ ਦੱਸੀ। ਬਦਲਣ ਲਈ ਗੁਲਾਮੀ ਦੀ ਸੋਚ ਤਾਈਂ ਉਹਨਾਂ ਖੰਡਾ ਖੜਕਾਉਣ ਦੀ ਜਾਂਚ ਦੱਸੀ। ਇੱਕ ਹੱਥ ਖੰਡਾ, ਦੂਜੇ ਹੱਥ ਮਾਲਾ ਦੇ ਕੇ, ਇੱਕ ਹੱਥ ਖੰਡਾ, ਦੂਜੇ ਹੱਥ ਮਾਲਾ ਦੇ ਕੇ ਦੇਗ ਤੇਗ ਚਲਾਉਣ ਦੀ ਜਾਂਚ ਦੱਸੀ। ਗੁਰੂ ਜੀ ਨੇ ਚੇਤਰ ਵਿਧੀ ਇੱਕ ਸੰਮਤ ਸਤਾਰਾਂ ਸੌ ਸਤਵੰਜਾ ਈਸਵੀ ਵਿੱਚ ਅਨੰਦਪੁਰ ਦੇ ਇੱਕ ਕਿਲ੍ਹੇ ਹੋਲਗੜ੍ਹ ਵਿੱਚ ਆਰੰਭ ਕੀਤੀ। ਇਸ ਦਿਨ ਗੁਰੂ ਜੀ ਸਿੱਖਾਂ ਦੇ ਦੋ ਬਣਾਉਟੀ ਦਲ ਬਣਾਉਂਦੇ ਨੇ, ਉਹਨਾਂ ਦਲਾਂ ਵਿੱਚ ਨਕਲੀ ਯੁੱਧ ਕਰਵਾਉਂਦੇ ਨੇ ਤੇ ਵਧੀਆ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਸਜੇ ਦੀਵਾਨ ਅੰਦਰ ਗੁਰੂ ਸਾਹਿਬ ਸਰੋਪਾ ਦੇ ਕੇ ਨਵਾਜ਼ਦੇ ਨੇ, ਉਹਨਾਂ ਨੂੰ ਸਨਮਾਨਿਤ ਕਰਦੇ ਨੇ ਤੇ ਹੋਰ ਸਨਮਾਨ ਵੀ ਦਿੰਦੇ ਨੇ। ਹੋਲੇ ਮਹੱਲੇ ਦੇ ਸ਼ਬਦਾਂ ਦੇ ਅਰਥਾਂ ਦੀ ਗੱਲ ਕਰੀਏ ਤਾਂ ਇਸ ਦਾ ਸੰਬੰਧ ਯੁੱਧ ਪ੍ਰਕਿਰਿਆ ਨਾਲ ਵੀ ਹੈ। ਹੋਲਾ ਸ਼ਬਦ ਦਾ ਅਰਥ ਹੈ ਹਮਲਾ ਅਤੇ ਬਦਲਵਾਂ ਰੂਪ ਹੈ ਹੱਲਾ। ਹੋਲਾ ਸ਼ਬਦ ਹੋਲੀ ਦਾ ਬਦਲਵਾਂ ਰੂਪ ਧੜੱਲਾ ਵੀ ਹੈ। ਇਹ ਯੁੱਧ ਦਾ ਬਦਲਵਾਂ ਰੂਪ ਹੈ ਜੋ ਡਿੱਗਿਆਂ ਢੱਠਿਆਂ ਦੇ ਹਿਰਦੇ ਅੰਦਰ ਉਤਸ਼ਾਹ ਪੈਦਾ ਕਰਦਾ। ਉਹਨਾਂ ਨੇ ਉਹਨਾਂ ਵੇਲਿਆਂ ਵਿੱਚ ਸਿੱਖਾਂ ਦੇ ਅੰਦਰ ਇਹ ਉਤਸ਼ਾਹ, ਅਜਿਹੇ ਬੋਲ ਪੈਦਾ ਕੀਤੇ ਕਿ ਉਹਨਾਂ ਦੇ ਮਨ ਅੰਦਰ, ਹਿਰਦੇ ਅੰਦਰ ਚਾਅ, ਖੁਸ਼ੀ, ਉਤਸ਼ਾਹ ਅਤੇ ਉਲਾਸ ਪੈਦਾ ਹੋਇਆ। ਹੁਣ ਗੁਰੂ ਜੀ ਦੇ ਸਿੰਘਾਂ ਵਿੱਚ ਸੂਰਬੀਰਤਾ ਅਤੇ ਆਜ਼ਾਦੀ ਦੀ ਖੁਸ਼ਬੋਈ ਆਉਣ ਲੱਗੀ। ਜਿਨ੍ਹਾਂ ਵਿੱਚ ਕਿਸੇ ਵੇਲੇ ਨਾਮਰਦਗੀ ਹੁੰਦੀ ਸੀ, ਉਹਨਾਂ 'ਚ ਹਿੰਮਤ ਅਤੇ ਦਲੇਰੀ ਪੈਦਾ ਕੀਤੀ। ਇਹਨਾਂ ਨੂੰ ਖਾਲਸਾਈ ਬੋਲ ਵੀ ਪ੍ਰਦਾਨ ਕੀਤੇ। ਖਾਲਸਾਈ ਬੋਲਾਂ ਨੇ ਸਿੰਘਾਂ ਅੰਦਰ ਨਵੇਂ ਜੋਸ਼, ਨਵੇਂ ਉਤਸ਼ਾਹ ਨੂੰ ਭਰਨ ਵਿੱਚ ਅਹਿਮ ਭੂਮਿਕਾ ਨਿਭਾਈ। ਜਿਨ੍ਹਾਂ ਵਿੱਚ ਨਾਮਰਦਗੀ ਬੋਲਦੀ ਸੀ, ਉਹਨਾਂ ਵਿੱਚ ਪ੍ਰਚਲਿਤ ਬੋਲਾਂ ਨੂੰ ਬੋਲਣ ਕਰਕੇ ਫਤਿਹ ਕਰਨਾ, ਉਤਰੀਏ ਨਿਤਰੀਏ ਆਦਿ ਸ਼ਬਦਾਂ ਦੀ ਵਰਤੋਂ ਹੋਣ ਲੱਗੀ। ਗੁਰੂ ਜੀ ਦੁਆਰਾ ਕਰਵਾਏ ਜਾਣ ਵਾਲੇ ਅਭਿਆਸੀ ਮੁਕਾਬਲਿਆਂ ਵਿੱਚੋਂ ਇੱਕ ਦਲ ਮੈਦਾਨ ਵਿੱਚੋਂ ਉਤਰਦਾ, ਦੂਸਰਾ ਉਸ ਤੇ ਹਮਲਾ ਕਰਕੇ ਉਸ ਨੂੰ ਕਾਬਜ਼ ਕਰਨ ਦੀ ਕੋਸ਼ਿਸ਼ ਕਰਦਾ। ਹੋਲਾ ਮਹੱਲਾ ਸਿੱਖਾਂ ਨੂੰ ਬਹਾਦਰ, ਮਹਾਨ ਸੂਰਵੀਰ, ਸੰਘਰਸ਼ੀ ਯੋਧੇ ਬਣਾਉਣ ਵਾਲਾ ਸਿੱਧ ਹੁੰਦਾ ਹੈ, ਜੋ ਪਰੰਪਰਾਵਾਦ ਵਿੱਚੋਂ ਕੱਢ ਕੇ ਨਵੀਂ ਸੋਚ ਪੈਦਾ ਕਰਨ ਵਿੱਚ ਸਹਾਇਕ ਸਿੱਧ ਹੋਇਆ, ਜੋ ਸਾਨੂੰ ਪਰੰਪਰਾਵਾਦ ਵਿੱਚੋਂ ਕੱਢ ਕੇ ਨਵੀਂ ਸੋਚ, ਨਵੇਂ ਉਤਸ਼ਾਹ ਅਤੇ ਨਵੇਂ ਅਰਥਾਂ ਦੀ ਸਿਰਜਣਾ ਕਰਨ ਵਿੱਚ ਪ੍ਰੇਰਿਤ ਕਰਦਾ ਹੈ, ਜਿਸ ਵਿੱਚ ਆਜ਼ਾਦੀ ਦਾ ਸੁਨੇਹਾ ਦਿੱਤਾ, ਜਿਸ ਵਿੱਚ ਪੁਰਾਣੇ ਰੀਤੀ ਰਿਵਾਜਾਂ ਨੂੰ ਤਿਆਗ ਕੇ ਪੰਜਾਬੀ ਖਿੱਤੇ ਦੇ ਲੋਕਾਂ ਦੀ ਅਜਾਈ ਜਾ ਰਹੀ ਜ਼ਿੰਦਗੀ ਨੂੰ ਨਵੀਂ ਸੇਧ ਦੇ ਦਿੱਤੀ।
ਅੱਜ ਵੀ ਸਾਨੂੰ
ਇਹ ਲੋਕ ਸਦੀਆਂ ਤੋਂ ਅਜਾਈ ਜਾ ਰਹੀ ਜ਼ਿੰਦਗੀ ਬਾਰੇ ਫਿਰ ਤੋਂ ਜਾਣੂ ਹੋਣ ਲੱਗੇ। ਹੋਲਾ ਮਹੱਲਾ ਦਸ਼ਮੇਸ਼ ਜੀ ਦੁਆਰਾ ਚਲਾਈ ਇਨਕਲਾਬੀ ਲਹਿਰ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦਾ ਹੈ।
ਸਾਡੇ ਗੁਰੂ ਪਿਤਾ
ਸਦੀਆਂ ਤੋਂ ਲਿਤਾੜੇ ਜਾ ਰਹੇ ਲੋਕ ਇਨਕਲਾਬ ਦੇ ਸੰਘਰਸ਼ ਵਿੱਚ ਸ਼ਾਮਿਲ ਹੁੰਦੇ ਨੇ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਸਿੱਖਾਂ ਦੀ ਗਿਣਤੀ ਵਧਣ ਲੱਗਦੀ ਹੈ। ਹਰ ਕੋਈ ਗੁਲਾਮੀ ਦੀ ਜ਼ਿੰਦਗੀ ਦਾ ਬਦਲਾਅ ਚਾਹੁੰਦਾ ਹੈ ਅਤੇ ਖਾਲਸਾ ਅਨੰਦਪੁਰ ਸਾਹਿਬ ਵਿਖੇ ਖਾਲਸੇ ਪੰਥ ਵਿੱਚ ਸ਼ਾਮਿਲ ਹੋਣ ਲੱਗਦੇ ਨੇ, ਜਿਸ ਦਾ ਨਤੀਜਾ ਇਹ ਨਿਕਲਦਾ ਕਿ ਖਿੱਤੇ ਤੇ ਕਾਬਜ਼ ਸ਼ਕਤੀਸ਼ਾਲੀ ਰਾਜ ਨਾਲ ਵੀ ਸਿੰਘ ਟੱਕਰ ਲੈਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਇਨਕਲਾਬੀ ਸੋਚ ਦਾ ਨਤੀਜਾ, ਜਿਸ ਨੇ ਲੋਕਾਂ ਨੂੰ ਨਾ ਸਿਰਫ ਜਥੇਬੰਦ ਹੀ ਕੀਤਾ, ਸਗੋਂ ਉਹਨਾਂ ਨੂੰ ਉਹਨਾਂ ਦੀ ਸ਼ਕਤੀ ਤੋਂ ਵੀ ਜਾਣੂ ਕਰਵਾਇਆ, ਜਿਸ ਨੇ ਅਜੋਕੇ ਸਮੇਂ ਵੀ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਰੱਖ ਦਿੱਤਾ। ਨਾ ਸਿਰਫ ਉਹਨਾਂ ਵੇਲਿਆਂ ਵਿੱਚ, ਸਗੋਂ ਅੱਜ ਵੀ ਯੁੱਧ ਦੇ ਵਿੱਚ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ, ਗੁਰੂ ਸਾਹਿਬ ਜੀ ਦੀ ਚਲਾਈ ਰੀਤ ਦਾ ਅਸਰ ਦਿਖਦਾ ਹੈ। ਹੋਲਾ ਮਹੱਲਾ ਅੱਜ ਵੀ ਓਨੀ ਮਹੱਤਤਾ ਰੱਖਦਾ ਜਿੰਨੀ ਪਹਿਲਾਂ ਰੱਖਦਾ ਸੀ। ਸਾਡੇ ਜੀਵਨ ਨੂੰ ਨਵੀਂ ਸੇਧ ਪ੍ਰਦਾਨ ਕਰਦਾ ਹੈ, ਨੌਜਵਾਨਾਂ ਨੂੰ ਸੇਧ ਦਿੰਦਾ, ਸਮਾਜਿਕ ਕਦਰਾਂ ਕੀਮਤਾਂ ਬਣਾਈ ਰੱਖਣ ਦੇ ਲਈ, ਸਾਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ, ਪੰਥਕ ਸ਼ਕਤੀਆਂ ਨੂੰ ਮਜ਼ਬੂਤ ਕਰਨ ਦੇ ਲਈ, ਜ਼ੁਲਮ ਦੀ ਵਿਰੋਧਤਾ ਕਰਨ ਦੇ ਲਈ ਹੋਲਾ ਮਹੱਲਾ ਆਪਣੀ ਬਹੁਤ ਅਹਿਮ ਭੂਮਿਕਾ ਨਿਭਾ ਰਿਹਾ ਹੈ। ਅੱਜ ਵੀ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਵਿਖੇ ਮਨਾਇਆ ਜਾਂਦਾ ਹੈ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਸ਼ਾਮਿਲ ਹੋਣ ਲਈ ਪਹੁੰਚਦੇ ਨੇ। ਸਾਨੂੰ ਇਕਜੁੱਟਤਾ ਦਾ ਅਹਿਸਾਸ ਕਰਾਉਂਦਾ ਅੱਜ ਵੀ ਹੋਲਾ ਮਹੱਲਾ, ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚਦੀ ਹੈ, ਨਤਮਸਤਕ ਹੁੰਦੀ ਹੈ। ਸਮਾਜ ਵਿੱਚ ਫੈਲੀ ਨਫ਼ਰਤ ਅਤੇ ਅਖੰਡਤਾ ਨੂੰ ਦੂਰ ਕਰਨ ਦੇ ਲਈ ਏਕਤਾ ਦਾ ਪ੍ਰਚਾਰ ਹੋਣਾ ਬਹੁਤ ਜ਼ਰੂਰੀ ਹੈ। ਸਮਾਜ ਵਿੱਚ ਕੁਰੀਤੀਆਂ ਦਿਨੋਂ ਦਿਨ ਫੈਲ ਰਹੀਆਂ ਹਨ, ਜਿਨ੍ਹਾਂ ਲੋਕਾਂ ਦੀ ਮਾਨਸਿਕਤਾ ਹੁਣ ਬਿਮਾਰ ਹੋ ਚੁੱਕੀ ਹੈ, ਜੋ ਲੋਕ ਮਨਾਂ ਅੰਦਰ ਨਿੱਜੀ ਸਵਾਰਥ ਲਈ ਕਿਸੇ ਵੀ ਹੱਦ ਤੱਕ ਗਿਰ ਸਕਦੇ ਨੇ, ਉਹਨਾਂ ਦੇ ਲਈ ਹੋਲਾ ਮਹੱਲਾ ਅੱਜ ਵੀ ਬਦਲਾਅ ਦਾ ਸੂਚਕ ਹੈ, ਜਿਸ ਵਿੱਚ ਨਵੇਂ ਅਰਥਾਂ ਨੂੰ ਸਿਰਜਿਆ ਜਾ ਸਕਦਾ ਹੈ। ਮਾਨਵ ਜਾਤੀ ਦੀ ਭਲਾਈ ਅਤੇ ਲੋਕਾਂ ਦੀ ਸੁਤੰਤਰਤਾ ਦੇ ਹਿੱਤ ਵਿੱਚ ਹੋ ਰਹੇ ਕਤਲ ਨੂੰ ਰੋਕਣ ਦੇ ਲਈ, ਸਮਾਜ 'ਚ ਫਿਰਕੂਪੁਣੇ ਨੂੰ ਰੋਕਣ ਦੇ ਲਈ ਉਸੇ ਇਨਕਲਾਬ ਦੀ ਲੋੜ ਹੈ, ਜਿਸ ਦਾ ਐਲਾਨ ਗੁਰੂ ਜੀ ਦੁਆਰਾ ਖਾਲਸਾ ਪੰਥ ਦੀ ਸਿਰਜਣਾ ਕਰਨ ਵੇਲੇ ਕੀਤਾ ਗਿਆ।
ਰਿਸ਼ਤੇ ਨਾਤਿਆਂ ਦੇ
ਇਸ ਵਿੱਚ ਹਰ ਵਰਗ ਦੀ ਭਲਾਈ, ਮਿਹਨਤ, ਮੇਲ ਮਿਲਾਪ, ਪਿਆਰ ਅਤੇ Azad soch ਦੇ ਸੰਕਲਪ ਨੂੰ ਸ਼ਾਮਿਲ ਕੀਤਾ ਸੀ। ਅੱਜ ਸਾਨੂੰ ਲੋੜ ਹੈ ਗੁਰੂ ਜੀ ਦੇ ਦੱਸੇ ਹੋਏ ਮਾਰਗ ਉੱਤੇ ਚੱਲ ਕੇ ਸੰਘਰਸ਼ਸ਼ੀਲ ਰਹਿਣ ਦੀ, ਆਪਣੇ ਹੱਕਾਂ ਦੇ ਲਈ ਲੜਨ ਦੀ। ਆਜ਼ਾਦੀ ਖਾਲਸੇ ਦਾ ਪ੍ਰਮੁੱਖ ਕਾਰਜ ਹੈ। ਗੁਰੂ ਜੀ ਨੇ ਆਪਣੇ ਸਿੰਘਾਂ ਨੂੰ ਪਹਿਲਾਂ ਮਜ਼ਬੂਤ ਬਣਾਇਆ, ਫਿਰ ਮਹੱਤਵਪੂਰਨ ਕਾਰਜ ਸੌਂਪੇ। ਇਤਿਹਾਸ ਗਵਾਹ ਹੈ।
ਚੱਲ ਰਹੀਆਂ ਕੁਰੀਤੀਆਂ ਨੂੰ ਠੱਲ੍ਹ ਪਾਉਣ ਦੇ ਲਈ
ਗੁਰੂ ਜੀ ਨੇ ਖੰਡੇ ਬਾਟੇ ਦੀ ਪੌਹਲ ਤਿਆਰ ਕਰਕੇ ਸਿੰਘਾਂ ਨੂੰ ਤਿਆਰ ਬਰ ਤਿਆਰ ਖਾਲਸਾਈ ਰੂਪ ਵਿੱਚ ਬਦਲ ਦਿੱਤਾ।
ਉੱਥੇ
ਹੀ ਸਿੰਘ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦੇ। ਆਪਣੀ ਇਸ ਸ਼ਕਤੀ ਦੀ ਵਰਤੋਂ ਬਾਅਦ ਵਿੱਚ ਸਮਾਜ ਵਿੱਚ ਨਵੀਂ ਸੋਚ ਲਿਆਉਣ ਦੇ ਲਈ, ਪੰਥਕ ਦਲ ਮਜ਼ਬੂਤ ਕਰਨ ਦੇ ਲਈ, ਸੱਚ ਅਤੇ ਨੇਕੀ ਦੇ ਮਾਰਗ ਤੇ ਚੱਲਣ ਦੇ ਲਈ, Azad soch ਦੇ ਮਾਲਿਕ ਬਣਨ ਦੇ ਲਈ ਸਾਨੂੰ ਹਮੇਸ਼ਾ ਪ੍ਰੇਰਿਤ ਕਰਦੀ ਰਹੀ ਅਤੇ ਅੱਗੇ ਵੀ ਪ੍ਰੇਰਿਤ ਕਰਦੀ ਰਹੇਗੀ। ਇਸ ਤਰ੍ਹਾਂ ਦਾ ਅਭਿਆਸ ਤਾਂ ਹੋਰ ਵੀ ਕੌਮਾਂ ਕਰਦੀਆਂ ਨੇ, ਪਰ ਹੋਲਾ ਮਹੱਲਾ ਸਦੀਵੀ ਇਸ ਕਰਕੇ ਵੀ ਹੈ ਕਿ ਦਸਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰੂਹਾਨੀ ਤੇਜ ਸੀ। ਹਜ਼ੂਰ ਪਿਤਾ ਜੀ ਨੇ ਸ਼ਸਤਰ ਅਤੇ ਸ਼ਾਸਤਰਾਂ ਦਾ ਸੁਮੇਲ ਕਰਕੇ ਖਾਲਸੇ ਨੂੰ ਬਹੁਤ ਹੀ ਨਿਆਰਾਪਨ ਬਖਸ਼ਿਸ਼ ਕੀਤਾ। ਛਾਂ ਸ਼ਾਸਤਰਾਂ ਦੀ ਹੋਵੇ, ਧੁੱਪ ਚਿਹਰਿਆਂ ਦੀ ਹੋਵੇ, ਛਾਂ ਸ਼ਾਸਤਰਾਂ ਦੀ ਹੋਵੇ, ਧੁੱਪ ਚਿਹਰਿਆਂ ਦੀ ਹੋਵੇ, ਨੱਚੇ ਰੂਹਾਂ ਵਿੱਚ ਖੁਮਾਰ ਮੀਆਂ। ਉੱਡਦੀ ਦਿਸੇ ਧੂੜ ਅਨੰਦਪੁਰ ਵਿੱਚ, ਹੋਂਦ ਖਾਲਸੇ ਦੀ ਐ ਬਰਕਰਾਰ ਮੀਆਂ। ਉੱਡਦੀ ਦਿਸੇ ਧੂੜ ਅਨੰਦਪੁਰ ਵਿੱਚੋਂ, ਖਾਲਸੇ ਦੀ ਹੋਂਦ ਅੱਜ ਵੀ ਹੈ ਬਰਕਰਾਰ ਮੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਛੋਟੀ ਜਿਹੀ ਕੋਸ਼ਿਸ਼ ਕਿ ਮੈਂ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਇਕੱਠੀ ਕਰਕੇ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾ ਸਕਾਂ। ਮੇਰੀ ਇੱਕ ਬੇਨਤੀ ਕਿ ਤੁਸੀਂ ਮੇਰੀ ਇਸ ਕੋਸ਼ਿਸ਼ ਵਿੱਚ ਮੇਰਾ ਸਾਥ ਦੇਣਾ।
ਜਾਣਕਾਰੀ ਚੰਗੀ ਲੱਗੀ ਤਾਂ ਹੋਰ ਵੀ ਸੰਗਤਾਂ ਤੱਕ ਪਹੁੰਚਾਉਣ ਵਿੱਚ ਮੇਰੀ ਸਹਾਇਤਾ ਕਰਨਾ।
ਅਗਰ ਜਾਣਕਾਰੀ ਇਕੱਠੀ ਕਰਨ ਲੱਗਿਆਂ ਜਾਂ ਫਿਰ ਜਾਣਕਾਰੀ ਦੇਣ ਲੱਗਿਆਂ ਮੇਰੇ ਤੋਂ ਗਲਤੀ ਹੋ ਗਈ ਹੋਵੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਪਰਮਾਤਮਾ ਬਖਸ਼ਣਹਾਰ ਹੈ। ਹੇ ਪਰਮਾਤਮਾ, ਅਣਜਾਣ ਬੱਚੀ ਸਮਝ ਕੇ ਬਖਸ਼ ਦੇਣਾ ਅਤੇ ਅੱਗੇ ਤੋਂ ਸੁਮੱਤ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।